ਪ੍ਰਧਾਨ ਜੀ, ਅੱਜ ਤੁਸੀਂ ਟਰੈਕਟਰ ਮਾਰਚ ਕਰ ਰਹੇ ਹੋ ਤੇ ਪਹਿਲਾਂ ਤਾਂ ਦੱਸੋ ਵੀ ਟਰੈਕਟਰ ਮਾਰਚ ਦੀ ਤੁਕ ਕੀ ਹੈ ਕਰਦੀ?
ਮੈਂ ਸਮਝਿਆ ਨਹੀਂ ਜੀ।
ਮੈਂ ਸਮਝਾ ਰਿਹਾ ਜੀ।
ਨਹੀਂ ਨਹੀਂ, ਇੱਕ ਮਿੰਟ, ਟਰੈਕਟਰ ਮਾਰਚ ਦੀ ਹਾਂਜੀ, ਟਰੈਕਟਰ ਮਾਰਚ ਦਾ ਕਾਰਨ ਇਹ ਹੈ ਜੀ, ਇੱਕ ਤਾਂ ਜਿਹੜਾ ਇਹ ਮੰਡੀਕਰਨ ਖਤਮ ਕਰ ਰਹੀ ਸੈਂਟਰ ਗਵਰਨਮੈਂਟ, ਉਹਨੇ ਆਪਦੇ ਤੌਰ ਤੇ ਜਿਹੜੇ ਕਾਨੂੰਨ ਬਣਾ ਕੇ ਅੰਦਰ ਖਾਤੇ ਲਾਗੂ ਕਰ ਰਹੇ ਆ, ਉਹਦਾ ਵਿਰੋਧ ਕਰਨ ਦੇ ਸੰਬੰਧ ਵਿੱਚ ਅੱਜ ਅਸੀਂ ਟਰੈਕਟਰ ਮਾਰਚ ਕਰ ਰਹੇ ਹਾਂ ਜੀ।
ਤੁਕ ਕੀ ਹੈ?
ਇਹ ਟਰੈਕਟਰ ਮਾਰਚ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਖਤਮ ਹੋਣਾ ਹੈ?
ਇਹ ਟਰੈਕਟਰ ਮਾਰਚ ਇੱਥੇ ਅਹ, ਪੁੱਡਾ ਕਲੋਨੀ ਦੇ ਦੁਸਹਿਰਾ ਗਰਾਊਂਡ ਤੋਂ ਸ਼ੁਰੂ ਹੋਏਗਾ ਔਰ ਇਹ ਬਠਿੰਡਾ ਚੌਂਕ ਤੋਂ ਹੁੰਦਾ ਹੋਇਆ ਦਾਨੇਵਾਲਾ ਚੌਂਕ ਘੁੰਮ ਕੇ ਫਿਰ ਬਠਿੰਡਾ ਚੌਂਕ ਵੱਲ ਦੀ ਇਹ ਤਹਿਸੀਲ ਤੱਕ ਜਾਏਗਾ ਜੀ।
ਇਹ ਮਤਲਬ ਤੁਸੀਂ ਇਹ ਸਾਂਝਾ ਪ੍ਰੋਗਰਾਮ ਕਿਉਂ ਨਹੀਂ ਕਰ ਲੈਂਦੇ ਵੀ ਕੁਛ ਜਿਹੜੇ ਉੱਥੇ ਗੈਰ ਰਾਜਨੀਤਿਕ ਵਾਲੇ ਔਲਖੀ ਖੜੇ ਆ, ਇਸ ਤਰ੍ਹਾਂ ਵੱਖੋ ਵੱਖਰੇ ਜੇ, ਇਹਦੇ ਨਾਲ ਥੋੜੀ ਜਿਹੀ ਪ੍ਰਸ਼ਾਸਨ ਨੂੰ ਕੋਈ ਲਿਫਟ ਨਹੀਂ ਮਿਲਦੀ ਵੀ ਜਦੋਂ ਜਦੋਂ ਤੁਸੀਂ ਪਾੜ ਜਾਂਦੇ ਆਪਸ ਵਿੱਚ ਦੀ, ਇਹ ਇੱਕ ਥਾਂ ਹੋਣਾ ਚਾਹੀਦਾ ਸੀ।
ਐਕਚੁਅਲੀ ਨਾ ਇਹ ਉੱਪਰੋਂ ਤਾਂ ਹੈਗਾ ਇੱਕੇ ਜਗ੍ਹਾ ਤੇ ਸਾਰੀਆਂ ਸੰਯੁਕਤ ਕਿਸਾਨ ਮੋਰਚੇ ਵੱਲੋਂ, ਔਰ ਉਹਨਾਂ ਨੇ ਆਪਦੇ ਤੌਰ ਤੇ ਉੱਥੇ ਰੱਖ ਲਿਆ ਕਿਉਂਕਿ ਟਰੈਕਟਰਾਂ ਦਾ ਉਹ ਜ਼ਿਆਦਾ ਦੂਰ ਜਾਣਾ ਵੀ ਥੋੜਾ ਜਿਹਾ ਔਖਾ ਹੈ। ਇਸ ਕਰਕੇ ਕਈਆਂ ਨੇ ਆਪਣੇ ਜਿਵੇਂ ਲੰਬੀ ਵਿੱਚ ਵੀ ਰੱਖਿਆ ਹੋਇਆ ਹੈ, ਔਲਖ ਵਿੱਚ ਵੀ, ਕਿਉਂਕਿ ਉਹ ਸੋਚਦੇ ਵੀ ਇੰਨੀ ਦੂਰ ਆਉਣਾ, ਫਿਰ ਨੇੜੇ ਟਰੈਕਟਰ ਜ਼ਿਆਦਾ ਇਕੱਠੇ ਹੋ ਜਾਂਦੇ।
ਨਹੀਂ, ਇਹ ਦੂਰ ਆਉਣ ਵਾਲੀ ਤਾਂ ਕੋਈ ਐਡੀ ਗੱਲ ਨਹੀਂ, ਜਦੋਂ ਜਾਣਾ ਹੀ ਹੋਵੇ ਉਹ ਤਾਂ ਦੂਰ ਵੀ ਜਾਇਆ ਜਾਂਦਾ, ਪਰ ਇਹ ਜਿਹੜੇ ਸਾਰੇ ਪੰਜਾਬ ਦੇ ਵਿੱਚ ਹੀ ਇਸ ਤਰ੍ਹਾਂ ਹੋਇਆ, ਦੋ ਥਾਵਾਂ ਤੇ ਉਹਨਾਂ ਨੇ ਵੱਖਰਾ ਕੀਤਾ, ਤੁਹਾਡਾ ਤੁਸੀਂ ਵੱਖਰਾ ਕੀਤਾ। ਇਹ ਕੋਈ ਦੂਰ ਨੇੜੇ ਦੀ ਗੱਲ ਨਹੀਂ, ਇਹ ਤਾਂ ਮੈਨੂੰ ਲੱਗਦਾ ਵੀ ਇਹ ਕੋਈ ਹਉਮੈ ਦਾ ਸ਼ਿਕਾਰ ਹੋਈਆਂ ਜੀ।
ਇਹ ਵੇਖੋ, ਥੱਲੇ ਵਾਲੇ ਲੈਵਲ ਤੇ ਜੇ ਕੋਈ ਹੈਗਾ ਸਿਸਟਮ, ਪਰ ਉੱਪਰੋਂ ਤਾਂ ਸਭ ਨੂੰ ਸਾਨੂੰ ਹਦਾਇਤ ਆ ਵੀ ਸਾਰਾ ਜ- ਜਿੰਨਾ ਵੀ ਇਹ ਪ੍ਰੋਗਰਾਮ ਸਾਰਾ ਸੰਯੁਕਤ ਮੋਰਚੇ ਵੱਲੋਂ ਔਰ ਇੱਕ ਜਗ੍ਹਾ ਤੇ ਕਰਨਾ। ਜੇ
ਪ੍ਰਧਾਨ ਜੀ ਪ੍ਰਧਾਨ ਜੀ ਅੱਜ ਜਿਹੜਾ ਸੰਯੁਕਤ ਮੋਰਚੇ ਦੀ ਕਾਲ ਤੁਸੀਂ ਅੱਜ ਟਰੈਕਟਰ ਮਾਰਚ ਕਰ ਰਹੇ ਹੋ, ਹੋਰ ਤੁਹਾਡੀਆਂ ਕਿਹੜੀਆਂ ਕਿਹੜੀਆਂ ਡਿਮਾਂਡਾਂ ਜਿਹੜੀਆਂ ਅਹ, ਕੇਂਦਰ ਸਰਕਾਰ ਕੰਨੀ ਤੁਸੀਂ ਮੰਗ ਕਰਦੇ ਹੋ ਹੋਰ?
ਇੱਕ ਤਾਂ ਐਮਐਸਪੀ ਦਾ ਸੀ ਸਭ ਤੋਂ ਵੱਡਾ ਮੁੱਦਾ, ਐਮਐਸਪੀ ਤੇ ਮੰਡੀਕਰਨ ਜਿਹੜਾ ਖਤਮ ਕਰ ਰਹੇ, ਮੇਨ ਇਹ ਮੰਗਾਂ ਹੈ।
ਠੀਕ ਹੈ,
ਬਾਕੀ ਉਹਦੇ ਨਾਲ ਹੋਰ ਵੀ ਜਿਹੜੇ ਅਹ, ਕਿਸਾਨਾਂ ਤੇ ਪਰਚੇ ਹੋਏ ਆ ਉਹ ਰੱਦ ਕੀਤੇ ਜਾਣ, ਜਾਂ ਜਿਹੜੀਆਂ ਬਾਕੀ ਵੀ ਮੰਗਾਂ ਨੇ ਉਹ ਸਾਰੀਆਂ ਅਸੀਂ ਇਕੱਠੀਆਂ ਉਹਨਾਂ ਦੇ ਮੰਗ ਕਰ ਰਹੇ ਹਾਂ।
ਪਿਛਲੇ ਜਿਹੜਾ ਗੈਰ ਰਾਜਨੀਤਿਕ ਚੱਲ ਰਿਹਾ ਉੱਥੇ ਮੋਰਚਾ ਚੱਲ ਰਿਹਾ, ਉੱਥੇ ਸੰਯੁਕਤ ਕਿਸਾਨ ਮੋਰਚੇ ਦੀ ਅਹ, ਤੁਸੀਂ ਵੈਸੇ ਉਹਨੂੰ ਹਮਾਇਤ ਦਿੱਤੀ ਹੈ, ਹਲੇ ਉੱਥੇ ਤੁਸੀਂ ਹਲੇ ਪਹੁੰਚੇ ਨਹੀਂ, ਹਲੇ ਕੀ ਕਾਰਨ ਕੀ ਉਹਨਾਂ ਦਾ ਹਲੇ?
ਇਹ ਪਹੁੰਚਣ ਦਾ ਐਕਚੁਅਲੀ ਉਹਨਾਂ ਨੇ ਕਿਹਾ ਸੀ ਵੀ ਅਸੀਂ ਅ, ਅ, ਅੱਗੋਂ ਮੀਟਿੰਗ ਹੈਗੀ ਆ, ਉਸ ਮੀਟਿੰਗ ਤੋਂ ਬਾਅਦ ਫੈਸਲਾ ਲਿਆ ਜਾਏਗਾ। ਜਦੋਂ ਵੀ ਉਹਨਾਂ ਨੂੰ ਬਕਾਇਦਾ ਕਿਹਾ ਡੱਲੇਵਾਲ ਸਾਹਿਬ ਨੂੰ ਵੀ ਜਦੋਂ ਤੁਸੀਂ ਹੁਕਮ ਕਰੋਗੇ ਸਾਰੀਆਂ ਜਥੇਬੰਦੀਆਂ ਪਹੁੰਚਣਗੀਆਂ, ਇਸ ਕਰਕੇ ਉਹ ਦੁਬਾਰਾ ਮੀਟਿੰਗ ਤੋਂ ਬਾਅਦ ਫਿਰ ਫੈਸਲਾ ਲਿਆ ਜਾਏਗਾ। ਆ ਛੱਬੀ ਜਨਵਰੀ ਦੇ ਟ- ਟਰੈਕਟਰ ਪਰੇਡ ਤੋਂ ਬਾਅਦ ਮੀਟਿੰਗ ਹੈ, ਉਹਦੇ ਵਿੱਚ ਪਤਾ ਲੱਗੇਗਾ ਵੀ ਜੇ ਉਹ ਕਹਿਣਗੇ ਤੇ ਫਿਰ ਅਸੀਂ ਸਾਰੀਆਂ ਜਥੇਬੰਦੀਆਂ ਜਾਵਾਂਗੇ।
ਅੱਜ ਕਿਸਾਨਾਂ ਦੇ ਵਿੱਚ ਕਿੱਡਾ ਕੁ ਜੋਸ਼ ਹੈ ਅੱਜ ਤੁਹਾਡੇ ਟਰੈਕਟਰ ਮਾਰਚ ਦੇ ਵਿੱਚ? ਜਿਹੜੇ
ਕਿਸਾਨਾਂ ਦੇ ਵਿੱਚ ਤਾਂ ਇੰਨਾ ਜੋਸ਼ ਹੈ ਜੀ, ਜੇ ਅੱਜ ਦਿੱਲੀ ਦਾ ਪ੍ਰੋਗਰਾਮ ਬਣ ਜੇ, ਵਾਹਿਗੁਰੂ ਦੀ ਕਿਰਪਾ ਨਾਲ ਪਹਿਲਾਂ ਨਾਲੋਂ ਵੀ ਜ਼ਿਆਦਾ ਇਕੱਠ ਹੋਏਗਾ ਦਿੱਲੀ ਵਿੱਚ।
ਹੂੰ ਦਿੱਲੀ ਵਿੱਚ ਹੀ। ਠੀਕ ਹੈ ਜੀ।
ਇਹਦੇ ਨਾਲ ਜਿਹੜਾ ਟਰੈਕਟਰ ਮਾਰਚ ਅੱਜ ਤੁਸੀਂ ਕਰ ਰਹੇ ਹੋ, ਇਹ ਜਾਂ ਤਾਂ ਟਰੈਕਟਰ ਮਾਰਚ ਤੁਸੀਂ ਫਰਜ਼ ਕਰੋ ਬੀਜੇਪੀ ਦੇ ਲੀਡਰਾਂ ਦੇ ਜਾਂ ਕਿਸੇ ਸਰਕਾਰ ਦੇ ਘਰਾਂ ਦੇ ਅੱਗੇ ਕਰਦੇ ਤੇ ਉਹਦਾ ਤਾਂ ਕੋਈ ਫਰਕ ਪੈਣਾ ਸੀ। ਇੱਥੋਂ ਤੁਸੀਂ ਉਹ ਜਾ ਕੇ ਉਹ ਦਾਨੇ ਵਾਲੇ ਚੌਂਕ ਤੋਂ ਵਾਪਸ ਮੁੜ ਆਉਂਗੇ ਤੇ ਸਰਕਾਰ ਦੇ ਕੀ ਕੰਨਾਂ ਤੇ ਜੂੰ ਸਰਕੂਗੀ?
ਐਕਚੁਅਲੀ ਜਿਹੜਾ ਰੋਸ ਪ੍ਰਦਰਸ਼ਨ ਹੁੰਦਾ ਨਾ ਜੀ, ਉਹ ਸਿੱਧਾ ਲੀਡਰਾਂ ਦੇ ਬੂਹੇ ਤੇ ਕਰਨ ਦੀ ਬਜਾਏ ਲੋਕਾਂ ਨੂੰ ਵੀ ਅਸੀਂ ਨਾਲ ਜੋੜਨਾ, ਲੋਕਾਂ ਨੂੰ ਦੱਸਣਾ ਵੀ ਅਸੀਂ ਐਸ ਆਹ ਸਾਡੀਆਂ ਮੰਗਾਂ ਨੇ ਜਿਹੜੀਆਂ ਸਰਕਾਰ ਮੰਨ ਨਹੀਂ ਰਹੀ। ਇਸ ਕਰਕੇ ਅਸੀਂ ਲੋਕਾਂ ਨੂੰ ਦਿਖਾਉਣਾ ਹੈ ਵੀ ਸਰਕਾਰ ਜਿਹੜੀ ਹੈ ਇਹ ਧੱਕਾ ਕਰ ਰਹੀ ਕਿਸਾਨਾਂ ਨਾਲ, ਕਿਉਂਕਿ ਬੀਜੇਪੀ ਦੇ ਜਿਹੜੇ ਪੰਜਾਬ ਦੇ ਲੀਡਰ ਨੇ ਖਾਸ ਤੌਰ ਤੇ, ਉਹਨਾਂ ਦੇ ਪੱਲੇ ਕੁਛ ਨਹੀਂ, ਨਾ ਉਹਨਾਂ ਦੀ ਸੈਂਟਰ ਗਵਰਨਮੈਂਟ ਕੋਈ ਮੰਨਦੀ ਆ। ਉਹਨਾਂ ਦੇ ਬੂਹੇ ਅੱਗੇ ਬੈਠਣ ਦਾ ਸਾਨੂੰ ਕੋਈ ਫਾਇਦਾ ਨਹੀਂ।
ਪੰਜਾਬ ਸਰਕਾਰ ਦੇ ਖਿਲਾਫ ਹੀ ਹੈ ਇਕੱਲੇ।
ਹੂੰ ਤੁਹਾਡਾ ਇਹ ਜਿਹੜਾ ਅਹ, ਅੱਜ ਮੰਨ ਲਓ ਮਾਰਚ ਹੈ, ਇਹ ਪੰਜਾਬ ਸਰਕਾਰ ਦੇ ਖਿਲਾਫ ਵੀ ਹੈ ਕਿ ਕੇਂਦਰ ਸਰਕਾਰ ਦੇ ਖਿਲਾਫ?
ਪੰਜਾਬ ਸਰਕਾਰ ਸੈਂਟਰ ਗਵਰਨਮੈਂਟ ਨਾਲ ਮਿਲੀ ਹੋਈ ਹੈ ਜੀ।
ਅੱਛਾ ਜੀ।
ਇਹ ਰਲ ਮਿਲ ਕੇ ਜੋ ਵੀ ਕਾਨੂੰਨ ਲਾਗੂ ਹੋ ਰਹੇ ਨੇ, ਇਹ ਕੋਈ ਇਕੱਲੀ ਸੈਂਟਰ ਗਵਰਨਮੈਂਟ ਨਹੀਂ ਇਹਦੇ 'ਚ ਗੁਨਾਹਗਾਰ, ਪੰਜਾਬ ਸਰਕਾਰ ਵੀ ਗੁਨਾਹਗਾਰ ਹੈ। ਪੰਜਾਬ ਸਰਕਾਰ ਦਾ ਗੁਨਾਹ ਉਸ ਤੋਂ ਵੀ ਵੱਡਾ ਹੈ, ਕਿਉਂਕਿ ਇਹ ਇੱਕ ਪਾਸੇ ਕਹਿ ਰਹੀ ਕਿਸਾਨਾਂ ਨੂੰ ਵੀ ਅਸੀਂ ਤੁਹਾਡੇ ਨਾਲ ਆ, ਦੂਜੇ ਪਾਸੇ ਇਹ ਅੰਦਰ ਖਾਤੇ ਉਹਨਾਂ ਦੇ ਨਾਲ ਰਲੇ ਹੋਏ।
ਰਲੇ ਹੋਏ ਆ। ਠੀਕ ਹੈ ਜੀ।
Thank you.
ਭਾਈ ਜੀ, ਕੀ ਨਾਮ ਹੈ, ਕਿਹੜੀ ਜਥੇਬੰਦੀ ਨਾਲ ਸੰਬੰਧਿਤ ਹੋ?
ਮੇਰਾ ਨਾਮ ਜੀ ਬਲਜੀਤ ਸਿੰਘ ਗਿੱਲ ਹੈ ਔਰ ਮੈਂ ਉਗਰਾਹਾਂ ਜਥੇਬੰਦੀ ਨਾਲ ਪਿਛਲੇ ਤੀਹ ਸਾਲ ਤੋਂ ਜੁੜਿਆ ਹੋਇਆ।
ਜੀ।
ਸਾਡਾ ਅੱਜ ਜਿਹੜਾ ਕਿਸਾਨ ਅਹ, ਟਰੈਕਟਰ ਰੋਸ ਮਾਰਚ ਹੈ, ਉਹ ਕੇਂਦਰ ਸਰਕਾਰ ਦੇ ਖਿਲਾਫ ਹੈ, ਕਿਉਂਕਿ ਮੋਦੀ ਗਵਰਨਮੈਂਟ ਹੈ ਜਿਹੜੀ, ਉਹ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਫਾਇਦਾ ਦੇ ਰਹੀ ਹੈ ਔਰ ਵਪਾਰੀ ਵਰਗ ਨੂੰ ਜਿਹੜਾ ਉੱਚਾ ਚੱਕ ਰਹੀ ਹੈ ਤੇ ਕਿਸਾਨ ਨੂੰ ਉਹ ਮਾਰ ਰਹੀ ਹੈ। ਪਿਛਲੇ ਸਾਲ ਸਿਰਫ ਪ੍ਰਾਈਵੇਟ ਘਰਾਣਿਆਂ ਨੇ ਦਸ ਤੋਂ ਬਾਰਾਂ ਪਰਸੈਂਟ ਕਣਕ ਖਰੀਦੀ ਸੀ। ਅੱਜ ਤੁਸੀਂ ਦੇਖ ਲਓ ਵੀ ਕਣਕ ਦਾ ਰੇਟ ਚਾਲੀ ਰੁਪਏ ਹੋਇਆ ਪਿਆ, ਜਿਹੜਾ ਕਿ ਕਦੇ ਵੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਕਦੇ ਨਹੀਂ ਹੋਇਆ ਸੀ। ਦੂਸਰੀ ਗੱਲ ਇਹ ਵੀ ਅਸੀਂ ਐਮਐਸਪੀ ਗਰੰਟੀ ਮੰਗਦੇ ਆਂ ਵੀ ਸਾਨੂੰ ਗਰੰਟੀ ਕਾਨੂੰਨ ਬਣਾਇਆ ਜਾਵੇ, ਜਿਵੇਂ ਜਵਾਹਰ ਲਾਲ ਨਹਿਰੂ ਦੀ ਸਰਕਾਰ ਦੇ ਵਿੱਚ ਕਿ ਇੱਕ ਕੇਂਦਰੀ ਮੰਤਰੀ ਹੁੰਦਾ ਸੀ ਰਫੀ ਅਹਿਮਦ ਕਿਦਵਾਈ, ਉਹ ਕ੍ਰਿਸ਼ੀ ਮੰਤਰੀ ਸੀਗਾ, ਆਪਣੇ ਖੇਤੀਬਾੜੀ ਮੰਤਰੀ, ਉਸਨੇ ਕਾਨੂੰਨ ਬਣਾਤਾ ਸੀ ਇਸੈਂਸ਼ੀਅਲ ਕਮੋਡਿਟੀ ਦੇ ਨਾਂ ਤੇ ਉੱਨੀ ਸੌ ਪਚਵੰਜਾ ਦੇ ਵਿੱਚ, ਤਾਂ ਕਿ ਉਦੋਂ ਅਨਾਜ ਦੀ ਬੜੀ ਕਮੀ ਸੀ। ਉਦੋਂ ਗਵਰਨਮੈਂਟ ਨੇ ਕਾਨੂੰਨ ਇਸ ਕਰਕੇ ਬਣਾਇਆ ਸੀ ਵੀ ਕੋਈ ਅਨਾਜ ਸਟਾਕ ਨਾ ਕਰ ਸਕੇ ਤੇ ਕਿਤੇ ਦੇਸ਼ ਨੂੰ ਕਿਸੇ ਨੂੰ ਭੁੱਖਾ ਮਾਰ ਦੇ। ਉਹ ਕਾਨੂੰਨ ਹੁਣ ਤੱਕ ਚੱਲਦਾ ਆ ਰਿਹਾ ਹੈ, ਲੇਕਿਨ ਮੋਦੀ ਸਰਕਾਰ ਵੱਖ-ਵੱਖ ਪਹਿਲਾਂ ਤਿੰਨ ਕਾਲੇ ਕਾਨੂੰਨ ਲਿਆਂਦੇ, ਉਹ ਜ਼ਿਮੀਂਦਾਰਾਂ ਨੇ ਜਦੋਂ ਉਹਦਾ ਵਿਰੋਧ ਕੀਤਾ, ਕਿਸਾਨ ਮਜ਼ਦੂਰਾਂ ਨੇ, ਉਹ ਇਹਨੇ ਵਾਪਸ ਲੈ ਲਏ। ਹੁਣ ਇੱਕ ਨਵੇਂ ਖੇਤੀ ਖਰੜੇ ਨੂੰ ਲੈ ਕੇ ਉਹੀ ਕਾਨੂੰਨ ਫਿਰ ਲਾਗੂ ਕਰਨ ਜਾ ਰਹੇ ਹੈ। ਅਸੀਂ ਉਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ।
ਆਪਾਂ ਭਾਰਤ ਦਾ ਗਣਤੰਤਰ ਦਿਵਸ ਅੱਜ ਮਨਾ ਰਹੇ ਹਾਂ, ਛਿਹੱਤਰਵਾਂ ਗਣਤੰਤਰ ਦਿਵਸ ਆਪਾਂ ਮਨਾਉਂਦੇ ਪਏ ਹਾਂ। ਕੀ ਕਿਸਾਨ ਜਿਹੜਾ ਹੈ ਉਹ ਉੱਨਤ ਵਾਲੇ ਪਾਸੇ ਜਾ ਸਕਦਾ ਹੈ? ਨਹੀਂ, ਕਿਉਂਕਿ ਆਪਾਂ ਤਾਂ ਬੜੇ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਦੇ ਵਿੱਚ ਲੱਗੇ ਹੋਏ ਹਾਂ। ਕੀ ਸਰਕਾਰ ਆਪਣੀਆਂ ਮੰਗਾਂ ਮੰਨਣ ਤੇ ਮਨਜ਼ੂਰ ਹੋਊਗੀ ਜਾਂ ਨਹੀਂ ਹੋਊਗੀ?
ਦੇਖੋ ਜੀ, ਸਰਕਾਰ ਨੂੰ ਮੰਗਾਂ ਮੰਨਣੀਆਂ ਪੈਣੀਆਂ, ਕਿਉਂਕਿ ਜਿਹੜਾ ਦੇਸ਼ ਖੇਤੀਬਾੜੀ ਤੇ ਆਧਾਰਿਤ ਹੈ, ਉੱਥੇ ਜੇ ਖੇਤੀਬਾੜੀ ਉਹ ਜਿਹੜੀ ਹੈ ਕਾਮਯਾਬ ਨਾ ਰਹੂਗੀ, ਜਿਹੜੀ ਮੁਨਾਫੇ 'ਚ ਨਾ ਰਹੂਗੀ, ਤਾਂ ਆਟੋਮੈਟਿਕ ਜਿਹੜਾ ਦੇਸ਼ ਦਾ ਬੇੜਾ ਗਰਕ ਹੋ ਜਾਊਗਾ। ਤੁਸੀਂ ਵੇਖ ਹੀ ਰਹੇ ਆ ਅੱਜ ਭਾਰਤ ਇੰਨਾ ਅਨਾਜ ਹੋਣ ਦੇ ਬਾਵਜੂਦ, ਇਹ ਕਰਮਾਂ ਵਾਲੀ ਧਰਤੀ ਹੈ ਭਾਰਤ ਦੀ, ਜਿਹਦੇ ਸਾਰੀ ਧਰਤੀ ਤੇ ਅਨਾਜ ਹੁੰਦਾ ਹੈ। ਅਮਰੀਕਾ, ਕੈਨੇਡਾ 'ਚ ਜਾਂ ਤਾਂ ਬਰਫ਼ ਹੈ, ਰੇਗਿਸਤਾਨ ਹੈ, ਕਿਤੇ ਪਹਾੜ ਹੈ, ਕਿਤੇ ਜੰਗਲ ਹੈ, ਲੇਕਿਨ ਇੰਡੀਆ ਦੇ ਵਿੱਚ ਸਾਰੀ ਧਰਤੀ ਤੇ ਅਨਾਜ ਹੁੰਦਾ ਹੈ। ਔਰ ਇਹ ਤਾਂ ਇਹਨਾਂ ਨੂੰ ਐਕਸਪੋਰਟ ਕਰਕੇ ਅਨਾਜ ਦੇ ਵਿੱਚੋਂ ਅਰਬ ਕੰਟਰੀਆਂ ਦੇ ਵਿੱਚੋਂ ਜ਼ਿਆਦਾ ਪੈਸਾ ਕਮਾਇਆ ਜਾ ਸਕਦਾ ਹੈ।
ਜੀ ਪ੍ਰਧਾਨ ਜੀ, ਅੱਜ ਮਲੋਟ ਦਾਣਾ ਮੰਡੀ ਦੇ ਵਿੱਚ ਟਰੈਕਟਰ ਮਾਰਚ ਦੇ ਵਿੱਚ ਰੋਸ ਵਜੋਂ ਆਪਾਂ ਇਕੱਠੇ ਹੋਏ ਹਾਂ। ਹਾਲਾਂਕਿ ਅੱਜ ਦਾ ਦਿਨ ਜਿਹੜਾ ਹੈਗਾ ਗਣਤੰਤਰ ਦਿਵਸ ਦਾ ਦਿਨ ਆ, ਪਰ ਇੱਕ ਪਾਸੇ ਕਿਸਾਨ ਜਿਹੜਾ ਰੋਸ ਜਿਹੜਾ ਆਪਣਾ ਦਿਖਾਉਂਦੇ ਪਏ ਆ, ਕਿਉਂ ਜੀ?
ਗੁਰੂ ਆਪਣੇ ਜੀ ਇਸ ਦਿਵਸ ਦੇ ਮੌਕੇ ਦੇ ਉੱਤੇ ਅਸੀਂ ਇੱਥੋਂ ਦੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਜੋ ਸਾਡੇ ਨਾਲ ਵਧੀਕੀਆਂ ਜਾਂ ਧੱਕੇ ਹੋ ਰਹੇ ਆ ਜਾਂ ਸਾਡੇ ਆਰਥਿਕ ਨੀਤੀਆਂ ਲਿਆ ਕੇ ਸਾਡੇ ਕਿਸਾਨਾਂ ਨੂੰ, ਸਾਡੇ ਮਜ਼ਦੂ- ਮਜ਼ਦੂਰਾਂ ਨੂੰ, ਸਾਡੇ ਦੁਕਾਨਦਾਰਾਂ ਨੂੰ, ਸਾਡੇ ਵਪਾਰੀਆਂ ਨੂੰ ਉਜਾੜਿਆ ਜਾ ਰਿਹਾ ਹੈ। ਜਿਵੇਂ ਮੰਡੀ ਬੋਰਡ ਨੂੰ ਨਿੱਜੀਕਰਨ ਕਾਰਪੋਰੇਟ ਘਰਾਣਿਆਂ ਨੂੰ ਦੇ ਹਵਾਲੇ ਕੀਤਾ ਜਾ ਰਿਹਾ ਹੈ, ਅਸੀਂ ਉਹਦਾ ਵਿਰੋਧ ਕਰਨ ਵਾਸਤੇ ਅੱਜ ਅਸੀਂ ਮਲੋਟ ਦੇ ਵਿੱਚ ਟਰੈਕਟਰ ਮਾਰਚ ਕਰ ਰਹੇ ਹਾਂ। ਸਾਨੂੰ ਕੋਈ ਸ਼ੌਕ ਨਹੀਂ ਹੈ, ਸਾਨੂੰ ਪਤਾ ਹੈ ਕਿ ਸਾਡਾ ਜਿਹੜਾ ਸਾਡਾ ਜਿਹੜਾ ਭਵਿੱਖ ਆ ਉਹ ਖਤਮ ਕਰਨ ਜਾ ਰਿਹਾ ਹੈ। ਇਸ ਕਰਕੇ ਅਸੀਂ ਸੰਯੁਕਤ ਮੋਰਚੇ ਵੱਲੋਂ ਅਸੀਂ ਝੰਡਾ ਆਪਣੇ ਟਰੈਕਟਰ ਮਾਰਚ ਕਰ ਰਹੇ ਹਾਂ।
ਕੋਈ ਮੈਂ ਦੇ ਦੂੰਗਾ ਤੈਨੂੰ।